ਲੇਕਿਨ ਉਹ ਲੜਾਈ ਤਾਂ ਚੌਧਰੀ ਪਰਿਵਾਰ ਨੇ ਲੜੀ ਜਿਹੜੀ ਇੱਕ ਗਵਰਨਮੈਂਟ ਦੇ ਖਿਲਾਫ ਲੜਨੀ ਸੀ, ਔਰ ਜਿਹੜੀ ਜਨਰਲ ਇਲੈਕਸ਼ਨ ਹੈ ਉਹਦੇ 'ਚ ਤੁਸੀਂ ਡੇਢ ਸੌ ਕਿਲੋਮੀਟਰ ਦੂਰ ਤੋਂ ਇੱਕ ਸ਼ਖਸ ਲੈ ਆਂਦੇ। ਤਾਂ ਜਿਹੜਾ ਪਰਿਵਾਰ ਮੈਨੂੰ ਆਸ਼ਵਾਸਨ ਦੇ ਕੇ ਗਿਆ ਮੇਰੇ ਘਰ ਵੀ ਔਰ ਸ਼੍ਰੀਨਗਰ 'ਚ ਵੀ ਮੈਨੂੰ ਦਿੱਤਾ ਕਿ ਅਸੀਂ ਤੁਹਾਡਾ ਫਿਊਚਰ ਗਾਰਡ ਕਰਾਂਗੇ, ਤਾਂ ਉਹ ਹੁਣ ਸਾਨੂੰ ਤੱਕੜੀ 'ਚ ਤੋਲ ਕੇ ਸਾਨੂੰ ਸਾਡਾ ਫਿਊਚਰ ਗਾਈਡ ਕਰਨਾ ਸੀ। ਦੇਖੋ, ਸਕ੍ਰਿਪਟ ਘੜੀ ਦਾ ਤੁਹਾਨੂੰ ਮਤਲਬ ਪੂਰਾ ਅੱਛੀ ਤਰ੍ਹਾਂ ਸਮਝਦਾ ਮੈਂ, I am not mincing my words. ਇਹਨੂੰ ਇਦਾਂ ਵੀ ਕਹਿ ਦੋ ਕਿ कश्तियां ऐसी भी देखी हैं डुबोने के लिए साजिशें तक कर लिया करते हैं तूफानों से। ਇਹਦੇ 'ਚ ਸਭ ਕੁਝ ਆ ਜਾਂਦਾ। ਔਰ ਉਹਦਾ ਨਿਚੋੜ ਕੀ ਮਿਲਿਆ ਕਿ ਚੌਧਰੀ ਸਾਹਿਬ ਦੀ ਡੈਥ ਤਾਂ ਸੱਤਰ ਬਹੱਤਰ ਸਾਲ ਦੇ ਸੀ, ਉਹਨਾਂ ਨੇ ਜਾਣਾ ਸੀ, ਯਾਤਰਾ ਤਾਂ ਇੱਕ ਬਹਾਨਾ ਬਣ ਗਈ। ਔਰ ਉਹਦੇ ਤੇ ਉੱਪਰ ਹੋਰ ਚੋਟ ਕਿ ਉਹ ਪਰਿਵਾਰ ਤਾਂ ਉਹਨਾਂ ਦੀ ਸਿੰਪਥੀ ਵੋਟ ਵੀ ਨਹੀਂ ਲੈ ਸਕਿਆ। ਮੈਨੂੰ ਆਤਮ ਪੜਚੋਲ ਕਰਨ ਤੇ ਮਜਬੂਰ ਹੋਣਾ ਪਿਆ ਕਿ ਇਸ ਪਾਰਟੀ ਦੇ ਇਸ ਸੈਟਅਪ ਦੇ ਵਿੱਚ ਹੁਣ ਚੌਧਰੀ ਪਰਿਵਾਰ ਔਰ ਟਕਸਾਲੀ ਪਰਿਵਾਰ, ਜਿਨ੍ਹਾਂ ਚ ਕੇਪੀ ਸਾਹਿਬ, ਮਾਨਯੋਗ ਕੇਪੀ ਸਾਹਿਬ, ਦਰਸ਼ਨ ਸਿੰਘ ਕੇਪੀ ਸਾਹਿਬ ਦਾ ਪਰਿਵਾਰ ਔਰ ਬੇਅੰਤ ਸਿੰਘ ਜੀ ਦਾ ਪਰਿਵਾਰ ਔਰ ਮਾਸਟਰ ਗੁਰਬੰਤਾ ਸਿੰਘ ਜੀ ਦਾ ਪਰਿਵਾਰ, ਸੰਤੋਖ ਸਿੰਘ ਚੌਧਰੀ ਜੀ ਦਾ ਪਰਿਵਾਰ ਦੀ ਹੁਣ ਕੋਈ ਜਗ੍ਹਾ ਮੈਨੂੰ ਨਜ਼ਰ ਨਹੀਂ ਆਉਂਦੀ। ਮੇਰੀ ਜਿਮਨੀ ਚੋਣ 'ਚ ਉਸ ਸਕ੍ਰਿਪਟ ਦੇ ਵਿੱਚ ਮੇਰੇ ਜੇਠ ਜੀ ਦੇ ਬੇਟੇ ਨੂੰ ਵੀ ਆਪ 'ਚ ਜੁਆਇਨ ਕਰਾ ਕੇ ਵਾਪਸ ਲਿਆਉਣਾ ਵੀ ਉਹ ਸਕ੍ਰਿਪਟ ਦਾ ਪਲੇ ਵਿਦ ਇਨ ਪਲੇ ਚੱਲਿਆ। ਔਰ ਉਸ ਵਕਤ ਮੈਂ ਭਾਂਫ ਗਈ ਸੀਗੀ ਕਿ ਆਲ is not well. ਚੁੱਪ ਰਹਿਣਾ ਸਾਡੀ ਤਹਿਜ਼ੀਬ ਕਹਿ ਲਓ ਜਾਂ ਸਾਡਾ ਸਬਰ ਕਹਿ ਲਓ, ਜਿਹੜੇ ਮੈਂ ਸਾਨੂੰ ਸਬਰ ਦਾ ਜਿਹੜਾ ਸਾਨੂੰ ਲੈਸਨ ਪੜਾਉਣ ਦੀ ਕੋਸ਼ਿਸ਼ ਕਰਦੇ ਨੇ। ਬੇਸਬਰੀ ਤਾਂ ਉਹਨਾਂ ਦੀ ਹੈ ਕਿ ਕਿਸੇ ਦੀ ਤੁਸੀਂ ਮਈਅਤ ਤੇ ਵੀ ਬਸਾਕ ਵਿਛਾ ਕੇ ਗੋਟੀਆਂ ਖੇਡਣ ਲੱਗ ਗਏ। ਬੇਸਬਰੀ ਤਾਂ ਉਹ ਹੋਈ ਨਾ, ਬੇਸਬਰੀ ਤਾਂ ਉਹ ਹੋਈ ਜਿਹੜੀ ਆਪਣੇ ਭਾਸ਼ਣਾਂ 'ਚ ਆਪਣੇ ਆਪ ਨੂੰ ਗੋਦ ਲੈਣ ਦੀ ਗੱਲ ਕਰ ਰਹੇ ਆ ਔਰ ਸਟੇਜ ਮੇਰੀ ਹੈ। ਬੇਸਬਰੀ ਤਾਂ ਉਹ ਹੋਈ ਨਾ। ਉਹ ਨਸੀਹਤਾਂ ਦਿੰਦੇ ਨੇ ਆਪਣੇ ਆਪ ਨੂੰ ਸੁਦਾਮਾ ਮੰਨ ਕੇ। ਮੈਂ ਕੋਈ ਐਸਾ ਸੁਦਾਮਾ ਦੀ ਡੈਫੀਨੇਸ਼ਨ ਅੱਜ ਤੱਕ ਨਹੀਂ ਦੇਖੀ, ਥੋੜੀ ਜਿਹੀ ਪੜ੍ਹੀ ਲਿਖੀ ਮੈਂ ਵੀ ਹਾਂ। ਔਰ ਆਪਣੇ ਆਪ ਨੂੰ ਗੋਦ ਲੈਣ ਦੇ ਵਿੱਚ ਮੇਰੇ ਇਲੈਕਸ਼ਨਸ ਦੇ ਭਾਸ਼ਣਾਂ ਦੇ ਵਿੱਚ ਰਿਕਾਰਡਿੰਗਸ ਕੱਢ ਕੇ ਦੇਖ ਲਓ ਵੀ ਉਹਨਾਂ ਨੇ ਇੱਕ ਸੁਦਾਮਾ ਹੀ ਨਹੀਂ ਕਿਹਾ, ਬਾਕੀ ਆਪਣੇ ਆਪ ਨੂੰ ਗੋਦ ਲੈਣ ਦੀ ਗੱਲ ਤਾਂ ਇਹ ਉਦੋਂ ਵੀ ਕਰਦੇ ਸੀ।
ਤਕਰੀਬਨ ਸੌ ਸਾਲਾਂ ਤੋਂ ਕਾਂਗਰਸ ਦਾ ਹਿੱਸਾ ਰਿਹਾ ਚੌਧਰੀ ਪਰਿਵਾਰ ਕਾਂਗਰਸ ਤੋਂ ਨਾਰਾਜ਼ ਚੱਲ ਰਿਹਾ ਸੀ, ਜਿਸ ਤੋਂ ਬਾਅਦ ਕੁਝ ਦਿਨ ਪਹਿਲਾਂ ਮਰਹੂਮ ਸਾਂਸਦ ਸੰਤੋਖ ਚੌਧਰੀ ਦੀ ਪਤਨੀ ਕਰਮਜੀਤ ਚੌਧਰੀ ਦੇ ਵੱਲੋਂ ਭਾਜਪਾ ਜੁਆਇਨ ਕਰ ਲਈ ਜਾਂਦੀ ਹੈ, ਕਾਂਗਰਸ ਦਾ ਪੱਲਾ ਛੱਡ ਦਿੱਤਾ ਜਾਂਦਾ ਹੈ। ਕਾਫੀ ਨਾਰਾਜ਼ਗੀਆਂ ਸੀਗੀਆਂ ਤੇ ਅੱਜ ਉਹ jalandhar ਦੇ ਵਿੱਚ ਪਹੁੰਚੇ ਹੈ। jalandhar ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦਾ ਦਰਦ ਵੀ ਛਲਕਦਾ ਹੋਇਆ ਨਜ਼ਰ ਆ ਰਿਹਾ ਸੀ। ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਰਮਜੀਤ ਚੌਧਰੀ ਮੌਜੂਦ ਨੇ। ਮੈਮ, ਸੌ ਸਾਲਾਂ ਦਾ ਸਮਾਂ ਘੱਟ ਨਹੀਂ ਹੁੰਦਾ, ਚੌਧਰੀ ਪਰਿਵਾਰ ਨੇ ਸੌ ਸਾਲ ਦਿੱਤੇ ਨੇ ਕਾਂਗਰਸ ਨੂੰ, ਜਦੋਂ ਤੁਸੀਂ ਨਾਰਾਜ਼ ਸੀਗੇ, ਨਾਰਾਜ਼ਗੀਆਂ ਦਾ ਦੌਰ ਚੱਲਿਆ, ਉਦੋਂ ਕੋਈ ਗੱਲਬਾਤ ਹੋਈ ਸੀ ਹਾਈ ਕਮਾਂਡ ਦੇ ਨਾਲ? ਹਾਈ ਕਮਾਂਡ ਨੇ ਕਦੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂ ਪੰਜਾਬ ਕਾਂਗਰਸ ਦੇ ਨੁਮਾਇੰਦੇ ਤੁਹਾਨੂੰ ਮਿਲਣ ਆਏ ਹੋਣ ਜਾਂ ਕੋਈ ਗੱਲਬਾਤ?
ਜੀ ਨਹੀਂ, ਐਸਾ ਕੁਝ ਨਹੀਂ ਹੋਇਆ। ਸਾਨੂੰ ਆਪਣੇ ਹਾਲਾਤ ਤੇ ਛੱਡ ਦਿੱਤਾ ਗਿਆ। ਇਹਦਾ ਇਹੀ ਇੱਕ ਆਨਸਰ ਮੈਂ ਦੇ ਸਕਦੀ ਹਾਂ। ਇੰਨਾ ਲੰਬਾ ਇਤਿਹਾਸ ਅਸੀਂ ਦਿੱਤਾ ਹੈ, ਇੰਨੀ ਲੰਬਾ ਇਤਿਹਾਸ ਭਰਪੂਰ ਸੇਵਾ ਔਰ ਨਿਸ਼ਠਾ ਨਾਲ ਕਾਂਗਰਸ ਪਾਰਟੀ ਦਾ ਖੱਦਰ ਹੰਢਾਇਆ ਸਾਡੇ ਪਰਿਵਾਰ ਨੇ। ਵਫਾਦਾਰੀ ਸਾਡਾ ਗੁਣ ਹੈ, ਸਾਡੇ ਖੂਨ 'ਚ ਹੈ ਔਰ ਅੱਜ ਤੱਕ ਸਾਡੇ ਪਰਿਵਾਰ ਨੇ ਕਦੇ ਵੀ ਕਾਂਗਰਸ ਨੂੰ ਨਾ ਉਹਦੇ ਬੁਰੇ ਦਿਨਾਂ 'ਚ, ਨਾ ਉਹਦੇ ਕਿਸੇ ਤਰ੍ਹਾਂ ਦੇ ਜਿਹੜੇ ਟਰਮੋਇਲ ਪੀਰੀਅਡ ਹੈ ਉਹਦੇ 'ਚ ਕਦੇ ਪਿੱਠ ਦਿਖਾਈ। ਅਤੇ ਉਹਦਾ ਜਿਹੜਾ ਸਿਲਾ ਹੈ ਜੇ ਇਸ ਤਰ੍ਹਾਂ ਦਾ ਮਿਲਣਾ ਸੀ ਤਾਂ ਉਹਦੇ ਲਈ ਮੈਂ ਪੀੜਤ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ।
ਮੈਮ, ਜਿਮਨੀ ਚੋਣਾਂ ਦੇ ਵਿੱਚ ਦੇਖਿਆ ਤੁਸੀਂ ਉਸ ਦੌਰਾਨ ਪ੍ਰਚਾਰ ਕੀਤਾ, ਪਹਿਲਾਂ ਪਰਦੇ ਦੇ ਪਿੱਛੇ ਪ੍ਰਚਾਰ ਕਰਦੇ ਸੀਗੇ, ਸਾਂਸਦ ਸੰਤੋਖ ਚੌਧਰੀ ਦੇ ਲਈ ਤੁਸੀਂ ਕੰਮ ਕਰਦੇ ਸੀ, ਪ੍ਰਚਾਰ ਕਰਦੇ ਸੀ, ਫਿਰ ਤੁਹਾਨੂੰ ਮੈਦਾਨ ਦੇ ਵਿੱਚ ਉਤਰਨਾ ਪਿਆ, ਤੁਸੀਂ ਇਲੈਕਸ਼ਨ ਲੜੇ, ਹਾਲਾਂਕਿ ਤੁਸੀਂ ਜ਼ਿਮਨੀ ਚੋਣ ਹਾਰ ਗਏ। ਕੀ ਕਾਰਨ ਲੱਗਦਾ ਹੈ ਕਿ ਕਾਂਗਰਸ ਨੇ ਤੁਹਾਡੀ ਅਣਗਹਿਲੀ ਕੀਤੀ, ਕਾਂਗਰਸ ਦੇ ਪਰਿਵਾਰ ਨੂੰ ਅਣਦੇਖਾ ਕੀਤਾ, ਕਿ ਸਿਰਫ ਜਿਮਨੀ ਚੋਣਾਂ ਹਾਰਨਾ ਹੀ ਇਹ ਕਾਰਨ ਸੀਗਾ?
ਜਿਮਨੀ ਚੋਣਾਂ ਦੇ ਵਿੱਚ ਤਾਂ ਅਕਸਰ ਕਿਹਾ ਜਾਂਦਾ ਕਿ ਜਿਮਨੀ ਚੋਣ ਨਾਰਮਲੀ ਰੂਲਿੰਗ ਪਾਰਟੀ ਦੀ ਹੀ ਹੁੰਦੀ ਹੈ ਔਰ ਇਹ ਕੋਈ ਨਵੀਂ ਗੱਲ ਨਹੀਂ। ਕਾਂਗਰਸ ਇੱਕ ਤੋਂ ਪਹਿਲਾਂ ਇੱਕ ਜਿਮਨੀ ਚੋਣ ਲੜ ਚੁੱਕੀ ਸੀ ਸੰਗਰੂਰ ਦੀ ਔਰ ਉੱਥੇ ਕਾਂਗਰਸ ਆਪਣੀ ਜ਼ਮਾਨਤ ਵੀ ਸੇਵ ਨਹੀਂ ਕਰ ਸਕੀ ਸੀ। ਇਹ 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 ਅਸੀਂ ਹਿਸਟਰੀ 'ਚ ਲੈ ਕੇ ਆ ਰਹੇ ਸੀ ਔਰ ਇਹ ਇੱਕ ਐਸਾ ਚੈਲੰਜ ਆ ਗਿਆ ਜਿਹਦੇ 'ਚ ਮੇਰਾ ਤਾਂ ਘਰ ਚਲਦਾ ਚਲਦਾ ਬਿਲਕੁਲ ਉਲਟਾ ਹੋ ਗਿਆ। ਮੇਰੇ ਘਰ ਦੇ ਵਿੱਚ ਮੇਰੇ ਪਤੀ ਦਾ ਅਚਾਨਕ ਦੁਨੀਆ ਤੋਂ ਚਲੇ ਜਾਣਾ ਔਰ ਉਸ ਨੂੰ ਬੈਠ ਕੇ ਪਰਿਵਾਰ ਨੂੰ ਗਰੀਵ ਕਰਨ ਦੇ ਲਈ, ਅਫਸੋਸ ਕਰਨ ਦੇ ਲਈ, ਸੋਗ ਮਨਾਉਣ ਦੇ ਲਈ ਵੀ ਸਮਾਂ ਨਾ ਮਿਲਣਾ ਔਰ ਯਕਦਮ ਇੱਕ ਜਿਮਨੀ ਚੋਣ ਦਾ ਪੈ ਜਾਣਾ ਮੇਰੇ ਵਾਸਤੇ ਇੱਕ ਹਿਮਾਲੀਅਨ ਟਾਸਕ ਸੀ। ਲੇਕਿਨ ਇਸ ਮਾਹੌਲ ਦੇ ਵਿੱਚ, ਇੱਦਾਂ ਦੇ ਸਰਕਮਸਟੈਂਸਸ ਦੇ ਵਿੱਚ ਮੈਨੂੰ ਜਿਮਨੀ ਚੋਣ 'ਚ ਝੋਕਿਆ ਗਿਆ ਔਰ ਮੈਂ ਮਹਿਸੂਸ ਕਰਦੀ ਹਾਂ ਅੱਜ ਇਸ ਪੜਾਅ 'ਤੇ ਕਿ ਜੇ ਉਸ ਵੇਲੇ ਹੀ ਜੇ ਇਹ ਪ੍ਰੈਜ਼ੈਂਟ ਜੋ ਸਿਨੈਰੀਓ ਬਣਿਆ ਉਹ ਬਣ ਜਾਂਦਾ ਤਾਂ ਠੀਕ ਹੁੰਦਾ, ਲੇਕਿਨ ਉਹ ਲੜਾਈ ਤਾਂ ਚੌਧਰੀ ਪਰਿਵਾਰ ਨੇ ਲੜੀ ਜਿਹੜੀ ਇੱਕ ਗਵਰਨਮੈਂਟ ਦੇ ਖਿਲਾਫ ਲੜਨੀ ਸੀ।
ਔਰ ਜਿਹੜੀ ਜਨਰਲ ਇਲੈਕਸ਼ਨ ਹੈ, ਉਹਦੇ 'ਚ ਤੁਸੀਂ ਡੇਢ ਸੌ ਕਿਲੋਮੀਟਰ ਦੂਰ ਤੋਂ ਇੱਕ ਸ਼ਖਸ ਲੈ ਆਂਦੇ ਕਿ ਜਿੱਤਦੇ ਹੀ ਤੁਸੀਂ ਇਹਦੇ ਕਰਕੇ ਹੋ। ਇਹ ਮੇਰੇ ਗਲੇ ਤੇ ਤਾਂ ਨਹੀਂ ਉਤਰਦੀ। ਉਹ ਆਪਣੇ ਕਿਸੇ ਫੂਲਸ ਪੈਰਾਡਾਈਜ਼ 'ਚ ਰਹਿਣ ਤਾਂ ਇਹ ਉਹਨਾਂ ਦੀ ਮਰਜ਼ੀ ਹੈ। ਦੁਆਬਾ ਸਦਾ ਤੋਂ ਆਪਣੇ ਬਲਬੂਤੇ ਤੇ ਜਿੱਤਦਾ। ਦੁਆਬੇ ਦੇ ਜਿਹੜੇ ਵੋਟਰ ਹੈ, ਉਹ ਬਹੁਤ ਸਿਆਣੇ ਨੇ ਔਰ ਉਹ ਸ਼ਖਸੀਅਤਾਂ ਦੇਖ ਕੇ ਔਰ ਨਿਸ਼ਠਾ ਨਾਲ ਵੋਟਾਂ ਕਰਦੇ ਨੇ, ਔਰ ਕੈਸੇ ਵੀ ਹਾਲਾਤ ਰਹਿਣ ਤਾਂ ਇਹ ਪਾਰਟੀ ਦੀ ਜਿੱਤ ਹਰ ਵਕਤ ਹੁੰਦੀ ਰਹੀ ਹੈ। ਇਹ ਇਤਿਹਾਸ ਹੈ।
ਮੈਮ, ਬਾਰ-ਬਾਰ ਕਿਹਾ ਜਾ ਰਿਹਾ ਕਿ ਸਰਵੇ ਸੀਗੇ, ਸਰਵੇ ਕਰਵਾਏ ਗਏ ਤੇ ਉਸ ਦੇ ਵਿੱਚ ਚਰਨਜੀਤ ਚੰਨੀ ਦਾ ਨਾਮ ਆਇਆ ਤੇ ਇਸ ਕਾਰਨ ਉਹਨਾਂ ਨੂੰ ਦੋ ਹਲਕੇ ਛੱਡ ਕੇ ਇੱਥੇ ਲਿਆਉਣਾ ਪਿਆ, ਜਲੰਧਰ ਦੇ ਵਿੱਚ ਉਹਨਾਂ ਨੂੰ ਚੋਣ ਲੜਵਾਈ ਹੈ। ਕੀ ਲੱਗਦਾ ਕਿ ਕਾਂਗਰਸ ਦੇ ਵੱਲੋਂ ਜਿਹੜੇ ਟਕਸਾਲੀ ਪਰਿਵਾਰ ਸੀ ਉਹਨਾਂ ਨੂੰ ਦਰਕਿਨਾਰ ਕੀਤਾ ਗਿਆ? ਜੇ ਆਪਾਂ ਗੱਲ ਕਰੀਏ, ਮਹਿੰਦਰ ਸਿੰਘ ਕੇਪੀ ਵੀ ਕਾਂਗਰਸ ਨੂੰ ਛੱਡ ਚੁੱਕੇ, ਉਹ ਵੀ ਕਾਂਗਰਸ ਦਾ ਹਿੱਸਾ ਨਹੀਂ ਰਹੇ। ਚੌਧਰੀ ਪਰਿਵਾਰ ਨਾਰਾਜ਼ ਚੱਲ ਰਿਹਾ ਸੀ। ਟਕਸਾਲੀ ਪਰਿਵਾਰਾਂ ਦੇ ਨਾਲ ਅਜਿਹਾ ਵਰਤਾਰਾ ਕਿਉਂ ਕੀਤਾ ਗਿਆ?
ਦੁਖੀ ਇਸ ਗੱਲ ਦਾ ਹੈ, ਜੇ ਮੈਂ ਇਹਨੂੰ ਇਸ ਤਰ੍ਹਾਂ ਕਵਾਂ ਕਿ ਟਕਸਾਲੀ ਪਰਿਵਾਰ ਕੌਣ ਨੇ? ਜਿਹੜੇ ਦੁੱਖ ਸੁੱਖ ਦੇ ਵਿੱਚ ਆਪਣੀ ਪਾਰਟੀ ਦੇ ਨਾਲ ਇੱਕ ਰਹਿ ਕੇ ਜੁੜੇ ਰਹੇ ਔਰ ਝੰਡਾ ਬੁਲੰਦ ਰੱਖਿਆ ਆਪਣਾ, ਆਪਣੇ ਪਾਰਟੀ ਦਾ। ਔਰ ਮੇਰੇ ਪਰਿਵਾਰ, ਕਿਉਂਕਿ ਮੈਂ ਕਹਿੰਦੀ ਹਾਂ ਕਿ ਸਾਰਵਜਨਿਕ ਜੀਵਨ ਹੈ ਸਾਡਾ, ਸਾਡਾ ਇੱਕ ਖੁੱਲੀ ਕਿਤਾਬ ਹੈ, ਤੁਸੀਂ ਸਭ ਦੇਖ ਸਕਦੇ ਹੋ ਵੀ ਇਹਨੂੰ ਕਿਸੇ ਟਾਈਮ ਕੀ ਮਿਲਿਆ, ਕੀ ਮਿਲਿਆ, ਇਹਨੇ ਕੀ ਲਿਆ, ਇਹ ਸਾਰਾ ਤੁਸੀਂ ਲੁਕੋ ਨਹੀਂ ਸਕਦੇ। ਤੇ ਇਸ ਨੂੰ ਜੇ ਕੰਪੇਅਰ ਕੀਤਾ ਜਾਵੇ ਤੁਹਾਡੀ ਇੱਕ ਸਦੀ ਦੀ ਜਿਹੜੀ ਤੁਹਾਡੀ ਇੱਕ ਸੇਵਾ ਹੈ, ਤਾਂ ਉਸ ਦੇ ਨਾਲ ਮੈਂ ਜਿਹਨੂੰ ਇਦਾਂ ਵੀ ਕਹਿ ਸਕਦੀ ਹਾਂ ਵੀ ਪੰਜ ਸੌ ਤਰਤਾਲੀ ਸੀਟਾਂ ਨੇ। ਮੈਨੂੰ ਨਹੀਂ ਪਤਾ, ਮੇਰੇ ਨਾਲ ਕਿਸੇ ਨੇ ਸਰਵੇ ਦੀ ਗੱਲ ਨਹੀਂ ਬੀਬਾ ਕੀਤੀ, ਲੇਕਿਨ ਮੈਂ ਕਹਿੰਦੀ ਹਾਂ ਕਿ ਚਲੋ ਜੇ ਸਰਵੇ ਵੀ ਸੀਗਾ ਤਾਂ ਜਿਹੜਾ ਪਰਿਵਾਰ ਮੈਨੂੰ ਆਸ਼ਵਾਸਨ ਦੇ ਕੇ ਗਿਆ ਮੇਰੇ ਘਰ ਵੀ ਔਰ ਸ਼੍ਰੀਨਗਰ 'ਚ ਵੀ ਮੈਨੂੰ ਦਿੱਤਾ ਕਿ ਅਸੀਂ ਤੁਹਾਡਾ ਫਿਊਚਰ ਗਾਰਡ ਕਰਾਂਗੇ, ਤਾਂ ਉਹ ਹੁਣ ਸਾਨੂੰ ਤੱਕੜੀ 'ਚ ਤੋਲ ਕੇ ਸਾਨੂੰ ਸਾਡਾ ਫਿਊਚਰ ਗਾਈਡ ਕਰਨਾ ਸੀ, ਗਾਰਡ ਕਰਨਾ ਸੀ। ਇੱਕ ਗੱਲ। ਦੂਸਰਾ, ਤੇ ਜੇ ਪੰਜ ਸੌ ਤਰਤਾਲੀ ਸੀਟਾਂ ਨੇ ਤੇ ਉਹਦੇ ਵਿੱਚੋਂ ਇਹਨਾਂ ਨੇ ਕਿੰਨੀ ਜਗ੍ਹਾ, ਕਿੰਨੇ ਸਟੇਟਸ ਦੇ ਵਿੱਚ ਕੰਪਰੋਮਾਈਜ਼ ਕੀਤਾ ਹੈ, ਕੀਤਾ ਹੈ ਨਾ? ਉਸ ਉਹਨਾਂ ਉਹਨਾਂ ਸਟੇਟਸ ਦੇ ਵਿੱਚ ਜਿੱਥੇ ਅੱਸੀ ਅੱਸੀ ਸੀਟਾਂ ਨੇ, ਉੱਥੇ ਉਹ ਪੰਦਰਾਂ, ਸੋਲਾਂ, ਸਤਾਰਾਂ ਸੀਟਾਂ ਤੇ ਕੰਪਰੋਮਾਈਜ਼ ਕਰਿਆ ਉਹਨਾਂ ਨੇ। ਮੈਂ ਸਮਝਦੀ ਹਾਂ ਵੀ ਜਿਸ ਪਰਿਵਾਰ ਨੇ ਆਪਣਾ ਤਨ ਮਨ ਲਾ ਕੇ ਤੁਹਾਡੀ ਸੇਵਾ ਕੀਤੀ ਹੋਵੇ, ਉਹਦੇ ਲਈ ਇੱਕ ਪਰਿਵਾਰ ਦੇ ਲਈ ਜੂਆ ਹੀ ਖੇਡ ਲੈਂਦੇ। ਜੇ ਮੈਂ ਜਿਮਨੀ ਚੋਣ ਦੇ ਵਿੱਚ ਉਹਨਾਂ ਔਡਸ ਦੇ ਵਿੱਚ ਵੀ, ਸਰਕਾਰਾਂ ਦੇ ਵਿੱਚ ਜਿੱਥੇ ਸੈਂਟਰ ਦੀ ਵੀ ਸਰਕਾਰ ਲੜ ਰਹੀ ਹੈ, ਸਟੇਟ ਦੀ ਵੀ ਸਰਕਾਰ ਲੜ ਰਹੀ ਹੈ, ਜੇ ਉਦੋਂ ਮੈਂ ਦੋ ਲੱਖ ਤਰਤਾਲੀ ਹਜ਼ਾਰ ਪੰਜ ਸੌ ਅਠਾਸੀ ਵੋਟਾਂ ਲਿਜਾ ਸਕਦੀ ਹਾਂ, ਤਾਂ ਕੀ ਮੈਂ ਹੁਣ ਆਪਣੇ ਸੋ ਕਾਲਡ ਜਿੰਨੇ ਸਾਡੇ ਘਟਕ ਨੇ, ਕਨਸਟੀਚੁਐਂਟਸ ਨੇ ਇਸ ਹਲਕੇ ਦੇ, ਉਹਨਾਂ ਦੀ ਮਿਹਰਬਾਨੀ ਨਾਲ ਦੁਬਾਰਾ ਨਾ ਜਿੱਤਦੀ?
ਉਦੋਂ ਤਾਂ ਮੈਂ ਟੁੱਟੀ ਭੱਜੀ ਸੀਗੀ, ਸਾਰੀ ਰਾਤ ਰੋ ਕੇ ਸਵੇਰੇ ਜਾਂਦੀ ਸੀਗੀ ਇਲੈਕਸ਼ਨ ਲੜਨ, ਤੇ ਮੈਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਕੌਣ ਕੀ ਕਰ ਰਿਹਾ। ਹਾਲਾਂਕਿ ਕੁਝ ਸਮੇਂ ਬਾਅਦ ਮੈਨੂੰ ਸਭ ਕੁਝ ਨਿੱਤਰ ਕੇ ਦਿਖਣ ਲੱਗ ਗਿਆ ਸੀ, ਲੇਕਿਨ ਮਹਿਸੂਸ ਕਰਦੀ ਹਾਂ ਅੱਜ ਕਿ ਕੁਝ ਚੀਜ਼ਾਂ ਮੈਂ ਬੜੀ ਦੇਰ ਬਾਅਦ ਨਿਰਣੇ ਲੈ ਪਾਈ। ਉਹ ਸਾਡੀ ਅਛਾਈ ਹੈ ਕਿ ਅਸੀਂ ਉਦੋਂ ਤੱਕ, ਖਾਸ ਤੌਰ ਤੇ ਮੈਂ ਆਪਣੇ ਮਨ ਨੂੰ ਤਾੜ ਕੇ ਰੱਖਿਆ ਕਿ ਕਾਂਗਰਸ ਸਾਨੂੰ ਪਹਿਲਾਂ ਸਟੈਬ ਨਾ ਕਰੇ, ਜੇ ਉਹ ਸਾਨੂੰ ਬੈਕ ਸਟੈਬ ਕਰੇਗੀ ਤਾਂ ਮੈਂ ਕੋਈ ਕੋਈ ਵੀ ਨਿਰਣਾ ਲੈਣ ਲਈ ਫਿਰ ਆਜ਼ਾਦ ਹਾਂ।
ਮੈਮ, ਤੁਹਾਡੇ ਵੱਲੋਂ ਕਿਹਾ ਗਿਆ ਕਿ ਸਕ੍ਰਿਪਟ ਘੜੀ ਗਈ ਸੀ, ਜਿਮਨੀ ਚੋਣਾਂ ਦੇ ਵਿੱਚ ਹੀ ਇਸ ਦੀ ਤਿਆਰੀ ਕਰ ਲਈ ਗਈ ਸੀਗੀ ਕਿ ਇੱਥੇ ਚੌਧਰੀ ਪਰਿਵਾਰ ਨੂੰ ਬੈਕ ਸਾਈਡ ਕਰਨਾ ਹੈ, ਚੌਧਰੀ ਪਰਿਵਾਰ ਨੂੰ ਦਰਕਿਨਾਰ ਕਰਨਾ ਹੈ। ਕੀ ਕਾਰਨ ਲੱਗਦੇ ਨੇ ਤੁਹਾਨੂੰ? ਲੱਗਦਾ ਹੈ ਕਿ ਅਜਿਹਾ ਕੀ ਹੋਇਆ ਕਿ ਤੁਹਾਨੂੰ ਦਰਕਿਨਾਰ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਫਿਰ ਇਹੋ ਜਿਹੇ ਕੀ ਹਾਲਾਤ ਬਣੇ ਕਿ ਤੁਹਾਨੂੰ ਲੱਗਦਾ ਕਿ ਸਕ੍ਰਿਪਟ ਘੜੀ ਗਈ ਹੈ?
ਦੇਖੋ, ਸਕ੍ਰਿਪਟ ਘੜੀ ਦਾ ਤੁਹਾਨੂੰ ਮਤਲਬ ਪੂਰਾ ਅੱਛੀ ਤਰ੍ਹਾਂ ਸਮਝਦਾ ਮੈਂ, I am not mincing my words. ਇਹਨੂੰ ਇਦਾਂ ਵੀ ਕਹਿ ਦੋ ਕਿ कश्तियां ऐसी भी देखी हैं डुबोने के लिए साजिशें तक कर लिया करते हैं तूफानों से। ਇਹਦੇ 'ਚ ਸਭ ਕੁਝ ਆ ਜਾਂਦਾ ਹੈ। ਔਰ ਉਹਦਾ ਨਿਚੋੜ ਕੀ ਮਿਲਿਆ ਕਿ ਚੌਧਰੀ ਸਾਹਿਬ ਦੀ ਡੈਥ ਤਾਂ ਸੱਤਰ ਬਹੱਤਰ ਸਾਲ ਦੇ ਸੀ, ਉਹਨਾਂ ਨੇ ਜਾਣਾ ਸੀ, ਯਾਤਰਾ ਤਾਂ ਇੱਕ ਬਹਾਨਾ ਬਣ ਗਈ। ਔਰ ਉਹਦੇ ਤੇ ਉੱਪਰ ਹੋਰ ਚੋਟ ਕਿ ਉਹ ਪਰਿਵਾਰ ਤਾਂ ਉਹਨਾਂ ਦੀ ਸਿੰਪਥੀ ਵੋਟ ਵੀ ਨਹੀਂ ਲੈ ਸਕਿਆ। ਇਹ ਇਨਫ ਹੈ ਬੀਬਾ ਕਿ ਮੈਨੂੰ ਆਤਮ ਪੜਚੋਲ ਕਰਨ ਤੇ ਮਜਬੂਰ ਹੋਣਾ ਪਿਆ ਕਿ ਇਸ ਪਾਰਟੀ ਦੇ ਇਸ ਸੈਟਅਪ ਦੇ ਵਿੱਚ ਹੁਣ ਚੌਧਰੀ ਪਰਿਵਾਰ ਔਰ ਟਕਸਾਲੀ ਪਰਿਵਾਰ, ਜਿਨ੍ਹਾਂ ਚ ਕੇਪੀ ਸਾਹਿਬ, ਮਾਨਯੋਗ ਕੇਪੀ ਸਾਹਿਬ, ਦਰਸ਼ਨ ਸਿੰਘ ਕੇਪੀ ਸਾਹਿਬ ਦਾ ਪਰਿਵਾਰ ਔਰ ਬੇਅੰਤ ਸਿੰਘ ਜੀ ਦਾ ਪਰਿਵਾਰ ਔਰ ਮਾਸਟਰ ਗੁਰਬੰਤਾ ਸਿੰਘ ਜੀ ਦਾ ਪਰਿਵਾਰ, ਸੰਤੋਖ ਸਿੰਘ ਚੌਧਰੀ ਜੀ ਦਾ ਪਰਿਵਾਰ ਦੀ ਹੁਣ ਕੋਈ ਜਗ੍ਹਾ ਮੈਨੂੰ ਨਜ਼ਰ ਨਹੀਂ ਆਉਂਦੀ।
ਮੈਮ, ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਤੇ ਤੁਹਾਡਾ ਦਰਦ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਛਲਕਦਾ ਹੋਇਆ ਨਜ਼ਰ ਆ ਰਿਹਾ ਸੀ ਕਿ ਇੱਕ ਪਤਨੀ ਦਾ ਦਰਦ ਸੀਗਾ ਜਿਸ ਨੂੰ ਇਹ ਕਹਿ ਦਿੱਤਾ ਗਿਆ ਕਿ ਉਸਦੇ ਪਤੀ ਦੀ ਉਮਰ ਤਾਂ ਸੱਤਰ ਸਾਲ ਦੀ ਸੀਗੀ, ਤਾਂ ਇਸ ਕਾਰਨ ਅਜਿਹੀ ਘਟਨਾ ਵਾਪਰੀ ਹੈ, ਤਾਂ ਉਹਨਾਂ ਦੀ ਭਾਰਤ ਜੋੜੋ ਯਾਤਰਾ ਦੇ ਵਿੱਚ ਦੇਹਾਂਤ ਹੋ ਗਿਆ। ਇੱਕ ਮਾਂ ਦਾ ਦਰਦ ਵੀ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਉਸਦੇ ਬੇਟੇ ਦੇ ਨਾਲ ਕਿ ਕਿਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਜਦੋਂ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ, ਤੁਹਾਡੇ ਵੱਲੋਂ ਭਾਜਪਾ ਜੁਆਇਨ ਕੀਤੀ ਤਾਂ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦਰਦ ਨੂੰ ਕਿਵੇਂ ਬਿਆਨ ਕੀਤਾ, ਕਿਉਂਕਿ ਕਾਫੀ ਲੰਬਾ ਸਮਾਂ ਸੀ, ਸੌ ਸਾਲ ਦਾ ਤੁਸੀਂ ਕਾਂਗਰਸ ਨੂੰ ਦਿੱਤਾ ਸੀਗਾ, ਹੁਣ ਕਾਂਗਰਸ ਛੱਡੀ ਹੈ, ਕਿੰਨਾ ਕੁ ਮੁਸ਼ਕਲ ਸੀਗਾ ਤੁਹਾਡੇ ਲਈ ਬੀਜੇਪੀ ਜੁਆਇਨ ਕਰਨਾ?
ਦੇਖੋ, ਇਹ ਜਿਹੇ ਕਦਮ ਚੱਕਣੇ ਸਾਨੂੰ ਤਾਂ ਆਉਂਦੇ ਹੀ ਨਹੀਂ ਸੀ, ਸਾਡੇ ਤਾਂ ਹਿਸਟਰੀ ਨਹੀਂ ਹੈ ਐਸੀ। ਹਾਂ, ਮੇਰੀ ਜਿਮਨੀ ਚੋਣ 'ਚ ਉਸ ਸਕ੍ਰਿਪਟ ਦੇ ਵਿੱਚ ਮੇਰੇ ਜੇਠ ਜੀ ਦੇ ਬੇਟੇ ਨੂੰ ਵੀ ਆਪ 'ਚ ਜੁਆਇਨ ਕਰਾ ਕੇ ਵਾਪਸ ਲਿਆਉਣਾ ਵੀ ਉਹ ਸਕ੍ਰਿਪਟ ਦਾ ਪਲੇ ਵਿਦ ਇਨ ਪਲੇ ਚੱਲਿਆ। ਔਰ ਉਸ ਵਕਤ ਮੈਂ ਭਾਂਫ ਗਈ ਸੀਗੀ ਕਿ ਆਲ is not well.
ਚੁੱਪ ਰਹਿਣਾ ਸਾਡੀ ਤਹਿਜ਼ੀਬ ਕਹਿ ਲਓ ਜਾਂ ਸਾਡਾ ਸਬਰ ਕਹਿ ਲਓ, ਜਿਹੜੇ ਮੈਂ ਸਾਨੂੰ ਸਬਰ ਦਾ ਜਿਹੜਾ ਸਾਨੂੰ ਲੈਸਨ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਨੇ। ਬੇਸਬਰੀ ਤਾਂ ਉਹਨਾਂ ਦੀ ਹੈ ਕਿ ਕਿਸੇ ਦੀ ਤੁਸੀਂ ਮਈਅਤ ਤੇ ਵੀ ਵਿਸਾਖ ਵਿਛਾ ਕੇ ਗੋਟੀਆਂ ਖੇਡਣ ਲੱਗ ਗਏ। ਬੇਸਬਰੀ ਤਾਂ ਉਹ ਹੋਈ ਨਾ, ਬੇਸਬਰੀ ਤਾਂ ਉਹ ਹੋਈ ਜਿਹੜੀ ਆਪਣੇ ਭਾਸ਼ਣਾਂ 'ਚ ਆਪਣੇ ਆਪ ਨੂੰ ਗੋਦ ਲੈਣ ਦੀ ਗੱਲ ਕਰ ਰਹੇ ਆ ਔਰ ਸਟੇਜ ਮੇਰੀ ਹੈ। ਬੇਸਬਰੀ ਤਾਂ ਉਹ ਹੋਈ ਨਾ।
ਮੈਮ, ਚਰਨਜੀਤ ਚੰਨੀ ਹੁਣ ਮੈਦਾਨ ਦੇ ਵਿੱਚ ਉਤਰੇ ਨੇ, ਕਦੀ ਤੁਹਾਡੇ ਬੇਟੇ ਲਈ ਅਜਿਹੇ ਸ਼ਬਦਾਂ ਦੀ ਵਰਤੋਂ ਕਰ ਰਹੇ ਆ, ਕਦੀ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਪਰਿਵਾਰ ਦੇ ਲਈ ਦੁਰਯੋਧਨ ਸੀਗਾ, ਖੁਦ ਨੂੰ ਸੁਦਾਮਾ ਕਹਿ ਰਹੇ ਆ ਕਿ ਮੈਂ ਸੁਦਾਮਾ ਬਣ ਕੇ ਆਇਆ, ਦੁਆਬਾ ਵਾਲਿਓ ਮੈਨੂੰ ਗੋਦ ਲੈ ਲਓ। ਅਜਿਹੇ ਸ਼ਬਦਾਂ ਦਾ ਇਸਤੇਮਾਲ ਉਹਨਾਂ ਦੇ ਵੱਲੋਂ ਇੱਕ ਸਾਰਵਜਨਿਕ ਸਟੇਟ ਤੇ ਸਟੇਜ ਦੇ ਉੱਪਰ ਕੀਤਾ ਜਾ ਰਿਹਾ। ਅਜਿਹੇ ਸ਼ਬਦਾਂ ਨੂੰ ਕਿਵੇਂ ਦੇਖਦੇ ਹੋ? ਇੱਕ ਬੇਟੇ ਦੇ ਲਈ ਅਜਿਹੇ ਸ਼ਬਦ ਸੁਣਨੇ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੁਹਾਡੇ ਹੀ ਇਲਾਕੇ ਦੇ ਵਿੱਚ ਆ ਕੇ ਅਜਿਹੇ ਸ਼ਬਦ ਕਹਿਣਾ।
ਮੈਂ ਇਹਦੇ ਬਾਰੇ ਉਹਨਾਂ ਨੂੰ ਕੁਝ ਨਹੀਂ ਕਹਾਂਗੀ ਕਿਉਂਕਿ ਚੰਨੀ ਜੀ ਦੇ ਵੀ ਬੇਟੇ ਨੇ, ਉਹ ਵੀ ਇੱਕ ਪਿਤਾ ਨੇ। ਬੇਟਿਆਂ ਦੇ ਪ੍ਰਤੀ ਕੀ ਪਿਆਰ ਹੁੰਦਾ ਮੈਨੂੰ ਦੱਸਣ ਦੀ ਉਹਨਾਂ ਨੂੰ ਲੋੜ ਨਹੀਂ ਹੈ। ਲੇਕਿਨ ਜਦੋਂ ਬੰਦਾ ਸਿਰ ਤੇ ਨਾ ਰਵੇ, ਮਰਨਾ ਸਭ ਨੇ ਹੈ, ਤਾਂ ਉਹਨਾਂ ਦੇ ਪਿੱਛੋਂ ਜੇ ਉਹਦੇ ਪਰਿਵਾਰ ਦੇ ਨਾਲ ਉਹਦੇ ਇਕਲੌਤੀ ਔਲਾਦ ਦੇ ਲਈ ਕੋਈ ਇਸ ਤਰ੍ਹਾਂ ਦਾ ਸ਼ਡਯੰਤਰ ਰਚੇ ਤੇ ਇਹ ਕਿੰਨੀ ਕੁ ਸ਼ੋਭਾ ਵਾਲੀ ਗੱਲ ਹੈ ਔਰ ਕਿੰਨੀ ਕੁ ਨਿਆਂਪੂਰਵਕ ਹੈ, ਇਹ ਤਾਂ ਤੁਸੀਂ ਉਹਨਾਂ ਨੂੰ ਹੀ ਪੁੱਛੋ। ਉਹ ਸ਼ਬਦਾਵਲੀ ਜੋ ਉਹਨਾਂ ਨੇ ਸ਼ੁਰੂ ਕਰਕੇ ਉਹਨੂੰ ਇੰਨਾ ਕਾਊਂਟਰ ਰੀਪਰੋਡਕਟ ਉਹਦਾ ਉਹਦਾ ਹੋਇਆ ਜਿਹੜਾ ਕਿ ਅਨਸੈਵੋਰੀ ਹੈ। ਉਹ ਨਸੀਹਤਾਂ ਦਿੰਦੇ ਨੇ ਆਪਣੇ ਆਪ ਨੂੰ ਸੁਦਾਮਾ ਮੰਨ ਕੇ। ਮੈਂ ਕੋਈ ਐਸਾ ਸੁਦਾਮਾ ਦੀ ਡੈਫੀਨੇਸ਼ਨ ਅੱਜ ਤੱਕ ਨਹੀਂ ਦੇਖੀ, ਥੋੜ੍ਹੀ ਜਿਹੀ ਪੜ੍ਹੀ ਲਿਖੀ ਮੈਂ ਵੀ ਹਾਂ। ਔਰ ਆਪਣੇ ਆਪ ਨੂੰ ਗੋਦ ਲੈਣ ਦੇ ਵਿੱਚ ਮੇਰੇ ਇਲੈਕਸ਼ਨਸ ਦੇ ਭਾਸ਼ਣਾਂ ਦੇ ਵਿੱਚ ਰਿਕਾਰਡਿੰਗਸ ਕੱਢ ਕੇ ਦੇਖ ਲਓ ਵੀ ਉਹਨਾਂ ਨੇ ਇੱਕ ਸੁਦਾਮਾ ਹੀ ਨਹੀਂ ਕਿਹਾ, ਬਾਕੀ ਆਪਣੇ ਆਪ ਨੂੰ ਗੋਦ ਲੈਣ ਦੀ ਗੱਲ ਤਾਂ ਇਹ ਉਦੋਂ ਵੀ ਕਰਦੇ ਸੀ। ਔਰ ਮੈਂ ਮੈਨੂੰ ਦੁੱਖ ਹੈ ਕਿ ਇਹ ਉਸੇ ਵਕਤ ਕਹਿ ਦਿੰਦੇ ਜੋ ਇਹਨਾਂ ਨੂੰ ਇੰਨਾ ਕੁਝ ਕਰਨਾ ਪਿਆ ਔਰ ਮੇਰੇ ਪਰਿਵਾਰ ਨੂੰ ਪਾਰਟੀ ਛੱਡਣੀ ਪਈ, ਇਹ ਕੁਝ ਹੁੰਦਾ ਹੀ ਨਾ। ਲੇਕਿਨ ਸਕ੍ਰਿਪਟ ਕਰਕੇ ਕਿਸੇ ਪਰਿਵਾਰ ਨੂੰ ਡੈਸੀਮੇਟ ਕਰਨ ਦਾ ਸ਼ਡਯੰਤਰ ਰਚਨਾ, ਇਹ ਸਦਾ ਇੱਕੋ ਜਿਹਾ ਵਕਤ ਕਿਸੇ ਦਾ ਨਹੀਂ ਰਹਿੰਦਾ ਔਰ ਕਦੇ ਚੀਜ਼ਾਂ ਲੁਕੀਆਂ ਵੀ ਨਹੀਂ ਰਹਿੰਦੀਆਂ। ਹਰ ਚੀਜ਼ ਤੋਂ ਪਰਤ ਦਰ ਪਰਤ ਜਿਹੜੀ ਹੈ ਜਦੋਂ ਇਤਿਹਾਸ 'ਚ ਚਲੀ ਜਾਂਦੀ ਹੈ, ਪਾਸਟ 'ਚ ਚਲੀ ਜਾਂਦੀ ਹੈ, ਤੇ ਸਭ ਨੂੰ ਪਤਾ ਲੱਗ ਜਾਂਦਾ ਹੈ। ਔਰ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਉਹਨਾਂ ਲੋਕਾਂ ਨੇ ਸਾਡੇ ਪਰਿਵਾਰ ਦੇ ਨਾਲ ਐਸਾ ਖੇਡ ਖੇਡਿਆ ਜਿਨ੍ਹਾਂ ਪਰਿਵਾਰਾਂ ਨੇ ਉਹਨਾਂ ਦੀ ਬਾਂਹ ਫੜੀ।
ਮੈਮ, ਤੁਸੀਂ ਕਾਂਗਰਸ ਛੱਡਣ ਦਾ ਤਾਂ ਕਾਰਨ ਦੱਸਿਆ ਕਿ ਕਾਂਗਰਸ ਤੋਂ ਤੁਹਾਡੇ ਨਾਲ ਤੁਹਾਡੀਆਂ ਕਾਂਗਰਸ ਦੇ ਨਾਲ ਬਹੁਤ ਸਾਰੀਆਂ ਨਾਰਾਜ਼ਗੀਆਂ ਸੀਗੀਆਂ, ਉਹ ਸਾਫ਼ ਨਜ਼ਰ ਆ ਰਿਹਾ। ਪਰ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਭਾਜਪਾ ਦੇ ਵਿੱਚ ਸ਼ਾਮਿਲ ਹੋ ਚੁੱਕੇ ਹੋ। ਭਾਜਪਾ ਦੀਆਂ ਕਿਹੜੀਆਂ ਨੀਤੀਆਂ ਤੁਹਾਨੂੰ ਚੰਗੀਆਂ ਲੱਗੀਆਂ ਜਾਂ ਕੀ ਕੰਮ ਅਜਿਹੇ ਲੱਗੇ ਤੁਹਾਨੂੰ ਭਾਜਪਾ ਦੇ ਕਿ ਤੁਹਾਨੂੰ ਲੱਗਾ ਕਿ ਨਹੀਂ, ਭਾਜਪਾ ਕਾਂਗਰਸ ਤਾਂ ਛੱਡਣੀ ਹੀ ਹੈ, ਤੁਸੀਂ ਫੈਸਲਾ ਕਰ ਲਿਆ ਸੀ ਕਿ ਮੈਂ ਭਾਜਪਾ ਦੇ ਵਿੱਚ ਚਲੇ ਜਾਵਾਂ?
ਦੇਖੋ, ਪਾਰਟੀਆਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਲੋਕ ਉਹੀ ਲੋਕ ਨੇ ਦੇਸ਼ ਦੇ, ਜਾਂ ਸਾਨੂੰ ਆਪਣੇ ਪ੍ਰਾਂਤ ਦੀ ਗੱਲ ਕਰਨੀ ਚਾਹੀਦੀ ਹੈ। ਮੈਨੂੰ ਤਾਂ ਖਾਸ ਤੌਰ ਤੇ jalandhar ਦੀ ਗੱਲ ਕਰਨੀ ਚਾਹੀਦੀ ਹੈ। ਤੁਸੀਂ ਆਪਣਾ ਜੇ ਇੱਕ ਕਹਿੰਦੇ ਆ ਵੀ ਸਫਾਈ ਕਰਨੀ ਹੈ, ਹਰ ਆਦਮੀ ਆਪਣਾ ਘਰ ਅੱਗੋਂ ਸਾਫ਼ ਕਰ ਲਵੇ ਤਾਂ ਸਾਰਾ ਸ਼ਹਿਰ ਸਾਫ਼ ਹੋ ਜਾਏਗਾ, ਠੀਕ ਹੈ। ਔਰ ਮੈਂ ਮਹਿਸੂਸ ਕਰਦੀ ਹਾਂ ਕਿ ਜੋ ਮੇਰੇ ਮਨ, ਮੇਰੇ ਪਰਿਵਾਰ ਦੇ ਜੋ ਕੰਮ ਆਪਣੇ ਪਰਿਵਾਰ ਤੋਂ ਬਾਅਦ ਜਿਹੜਾ ਇੱਕ ਸਮਾਜ ਦੇ ਵਿੱਚ ਹਰ ਵਰਗ ਦੇ ਨਾਲ ਜੁੜਨਾ, ਸੌ ਸਾਲ ਦੀ ਆਪਣੀ ਸੇਵਾ ਦੇਣੀ ਔਰ ਉਹਦੇ ਵਿੱਚ ਹਰ ਵਰਗ ਦੇ ਨਾਲ ਜੁੜ ਕੇ ਕੰਮ ਕਰਨਾ, ਚਾਹੇ ਬਤੌਰ ਸਧਾਰਨ ਪਰਸਨ ਜਾਂ ਬਤੌਰ ਮਿਨਿਸਟਰ, ਜਿਹੜੇ ਕਦੇ ਪੋਰਟਫੋਲੀਓਜ਼ ਮੇਰੇ ਬਜ਼ੁਰਗ ਮਾਸਟਰ ਗੁਰਬੰਤਾ ਸਿੰਘ ਜੀ ਕੋ ਰਹੇ ਜਾਂ ਮੇਰੇ ਮਰਹੂਮ ਪਤੀ ਸੰਤੋਖ ਸਿੰਘ ਜੀ ਕੋ ਰਹੇ, ਉਹਦੇ 'ਚ ਜਸਟਿਸ ਕਰਕੇ ਉਹਦਾ ਇੱਕ ਇੱਕ ਨਿਚੋੜ ਦਿੱਤਾ। ਜੇ ਮੈਂ ਕੁਝ ਕੁ ਮੈਂਸ਼ਨ ਕਰਾਂ ਤਾਂ ਹਰੀ ਕ੍ਰਾਂਤੀ ਲੈ ਕੇ ਆਉਣੀ, ਵਾਈਟ ਰੈਵੋਲਿਊਸ਼ਨ ਲਿਆਉਣੀ, ਬਲੂ ਰੈਵੋਲਿਊਸ਼ਨ ਲਿਆਉਣੀ, ਜੁਆਇੰਟ ਪੰਜਾਬ ਜਿਹਦੇ 'ਚ ਹਰਿਆਣਾ ਹਿਮਾਚਲ ਉਦੋਂ ਨਹੀਂ ਬਣਿਆ ਸੀ, ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਜਿਹੜੇ ਨੇ ਜਿਹੜੇ ਨੀਂਹ ਪੱਥਰ ਨੇ ਉਹ ਅੱਜ ਵੀ ਉੱਥੇ ਹੈਗੇ ਨੇ। ਚਾਹੇ ਉਹ ਕੁੱਲੂ ਦਾ ਟਰਾਊਟ ਫਾਰਮ ਹੋਵੇ, ਚਾਹੇ ਉਹ ਆਲੂਆਂ ਦਾ ਰਿਸਰਚ ਸੈਂਟਰ ਹੋਵੇ ਕੁਫਰੀ ਦਾ, ਚਾਹੇ ਉਹ ਛੱਟਬੀੜ ਹੋਵੇ, ਚਾਹੇ ਉਹ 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 ਐਗਰੀਕਲਚਰ ਯੂਨੀਵਰਸਿਟੀ ਬਣਾਉਣੀ ਹੋਵੇ, ਚਾਹੇ ਕੰਬਾਈਨਾਂ ਇੰਟਰੋਡਿਊਸ ਕਰਨੀਆਂ ਹੋਣ, ਚਾਹੇ ਕੋਆਪਰੇਟਿਵ ਸੁਸਾਇਟੀਜ਼ ਬਣਾਉਣੀਆਂ ਹੋਣ, ਤੁਸੀਂ ਗਿਣਦੇ ਜਾਓ ਜਿਹੜੀ ਇਸ ਪਰਿਵਾਰ ਦੀ ਦੇਣ ਹੈ ਸਮਾਜ ਪ੍ਰਤੀ ਔਰ ਖਾਸ ਤੌਰ ਤੇ ਸਾਡੇ ਵਰਗ ਜਿਸ ਨੂੰ ਮੈਂ ਬਿਲੋਂਗ ਕਰਦੀ ਹਾਂ। ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਉਹਨੂੰ ਰਕਸ਼ਾ ਕਰਨਾ, ਉਸ ਤੇ ਪਹਿਰਾ ਦੇਣਾ ਔਰ ਉਸ ਜਗ੍ਹਾ ਤੇ ਖੜੇ ਹੋ ਕੇ ਪਹਿਰਾ ਦੇਣਾ ਜਿੱਥੇ ਤੁਸੀਂ ਕੁਝ ਕਰ ਗੁਜ਼ਾਰਨ ਦੇ ਲਈ ਉਸ ਜਗ੍ਹਾ ਤੇ ਟਿਕ ਕੇ ਖੜ੍ਹ ਹੋ ਸਕੋ ਜਿੱਥੇ ਕੋਈ ਤੁਹਾਡੀ ਮਦਦ ਕਰ ਸਕੇ। ਆਪਣੇ ਅਸੂਲਾਂ ਤੇ ਕਦੇ ਵੀ ਕੰਪਰੋਮਾਈਜ਼ ਨਾ ਕਰਦੇ ਹੋਏ ਆਪਣਾ ਉਹ ਟੀਚਾ ਸਮਾਜ ਪ੍ਰਤੀ, ਆਪਣੇ ਦਲਿਤ ਬਰਾਦਰੀ ਪ੍ਰਤੀ, ਔਰਤ ਵਰਗ ਪ੍ਰਤੀ ਔਰ ਸਟੂਡੈਂਟਸ ਪ੍ਰਤੀ ਜੋ ਮੇਰਾ ਫੋਰਟ ਹੈ, ਕਿਉਂਕਿ ਮੈਂ ਇੱਕ ਐਜੂਕੇਸ਼ਨਿਸਟ ਹਾਂ, ਮੇਰਾ ਉਹ ਸਦਾ ਰਹੇਗਾ। ਔਰ ਮੈਂ ਆਪਣੇ ਇਸ ਸੰਕਲਪ ਨੂੰ ਦੁਹਰਾਉਂਦੀ ਹਾਂ ਕਿ ਇਸ ਪਰਿਵਾਰ 'ਚ ਆ ਕੇ, B J P ਦੇ ਪਰਿਵਾਰ 'ਚ ਆ ਕੇ ਮੈਂ ਜਿਹੜੀ ਇਹ ਸੋਚ ਨੂੰ ਦੇਖਿਆ, ਜਿਹਨੂੰ ਮੈਂ ਜਾਣਨਾ ਹਜੇ ਸ਼ੁਰੂ ਕਰੂੰਗੀ, ਮੈਂ ਆਪਣੇ ਉਸ ਏਜੰਡੇ ਨੂੰ ਹਰ ਤਰ੍ਹਾਂ ਦੇ ਨਾਲ ਪੂਰਾ ਕਰਨ ਦੀ ਉਹਨਾਂ ਦੀ ਮਦਦ ਦੇ ਨਾਲ, ਜਿਨ੍ਹਾਂ ਦਾ ਉਹਨਾਂ ਨੇ ਵੀ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਉਸ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੀ।
ਮੈਮ, ਲਾਸਟ ਸਵਾਲ ਹੈ ਮੇਰਾ। ਆਪਾਂ ਬਹੁਤ ਵਾਰ ਦੇਖਦੇ ਹਾਂ ਕਿ ਪਾਰਟੀਆਂ ਦੇ ਵਿੱਚ ਕਈ ਵਾਰ ਅਜਿਹਾ ਹੋ ਜਾਂਦਾ, ਪਰਿਵਾਰਾਂ ਦੇ ਵਿੱਚ ਕੋਈ ਕਿਸੇ ਹੋਰ ਪਾਰਟੀ ਦੇ ਵਿੱਚ ਹੁੰਦਾ ਹੈ ਤੇ ਪਰਿਵਾਰ ਦਾ ਕੋਈ ਹੋਰ ਜੀ ਹੈ ਉਹ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਨਾਲ ਜੁੜਿਆ ਹੁੰਦਾ ਹੈ। ਪਰ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਜਦੋਂ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਤਾਂ ਵਿਕਰਮਜੀਤ ਚੌਧਰੀ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਦੀ ਮੁੱਢਲੀ ਮੈਂਬਰਸ਼ਿਪ ਹੀ ਰੱਦ ਕਰ ਦਿੱਤੀ। ਹੁਣ ਵਿਕਰਮਜੀਤ ਚੌਧਰੀ ਦਾ ਸਿਆਸੀ ਭਵਿੱਖ ਕਿਵੇਂ ਦੇਖ ਰਹੇ ਹੋ ਤੁਸੀਂ?
ਬੀਬਾ, ਮੈਂ ਇਸ ਨੂੰ ਇਦਾਂ ਜੇ ਕਹਾਂ ਕਿ ਵਿਕਰਮਜੀਤ ਸਿੰਘ ਨੂੰ ਤਾਂ ਪਾਰਟੀ ਦਾ ਨੇ ਪਨਿਸ਼ ਕਰ ਦਿੱਤਾ, ਤੇ ਕਿੰਨੇ ਪਰਿਵਾਰ ਹੈ ਮੈਂ ਗਿਣਵਾਵਾਂ ਉਹਨਾਂ ਨੂੰ, ਉਹਨਾਂ ਨੂੰ ਇਹਨਾਂ ਨੇ ਆਨਰ ਕੀਤਾ। ਕਿਸੇ ਨੂੰ ਕਿਸੇ ਨੂੰ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਬਣਾ ਕੇ, ਕਿਸੇ ਨੂੰ ਐਲਓਪੀ ਬਣਾ ਕੇ, ਇਹ ਤਾਂ ਇੱਕ ਰਿਵਾਰਡ ਹੋ ਗਿਆ ਨਾ। ਤੇ ਡਬਲ ਸਟੈਂਡਰਡਸ ਕਿਉਂ ਪਾਰਟੀ ਕੀ? ਕਿਉਂ ਮੇਰਾ ਬੇਮੁਖ ਹੋਈ ਹਾਂ ਮੈਂ ਪਾਰਟੀ ਤੋਂ? ਕਿਉਂ ਨਿਰਾਸ਼ਾ ਹੋਈ ਹੈ? ਔਰ ਫਿਰ ਇਸ ਤੋਂ ਇਲਾਵਾ ਟਾਈਮ ਤੱਕ ਵੀ ਨਹੀਂ ਦੇਣਾ ਸੁਣਨ ਦੇ ਲਈ। ਉਹ ਤਾਂ ਇੱਕ ਕਾਤਲ ਨੂੰ ਵੀ ਦੇ ਦਿੱਤਾ ਜਾਂਦਾ ਹੈ। ਅਸੀਂ ਤਾਂ ਉਹਨਾਂ ਦੇ ਪਰਿਵਾਰ ਦੇ ਜੀ ਸੀ। ਸਾਨੂੰ ਇੱਕ ਸਾਲ ਤੋਂ ਵੱਧ ਇੰਤਜ਼ਾਰ ਕਰਾਉਣਾ ਉਸ ਘੜੀ ਦੇ ਵਿੱਚ, ਕੀ ਇਹ ਦਿਲ ਤੋੜਨ ਦੇ ਲਈ ਜਾਂ ਵਿਛੋੜਾ ਪਾੜਨ ਦੇ ਲਈ ਇਨਫ ਨਹੀਂ ਸੀਗਾ? ਸੋ ਮੈਂ ਇਹ ਕਹਿੰਦੀ ਹਾਂ ਕਿ ਜ਼ਿੰਦਗੀ ਚੱਲਦੀ ਰਹਿਣੀ ਚਾਹੀਦੀ ਹੈ। ਜਿਹੜਾ ਜੀਂਦਾ ਹੈ ਉਹੀ ਸੰਘਰਸ਼ ਕਰੇਗਾ। ਜਿਹੜੀ ਮਰੀ ਹੋਈ ਮੱਛੀ ਹੈ ਉਹ ਬਹਾਵ ਦੇ ਨਾਲ ਚੱਲਦੀ ਹੈ, ਜਿਹੜੀ ਜੀਂਦੀ ਹੈ ਉਹ ਟਾਈਡ ਜਿੰਨੀ ਉੱਤੇ ਨੀਚੇ ਹੋ ਜਵੇ, ਸਮੁੰਦਰ ਦੀ ਲਹਿਰ ਦੇ ਉਲਟ ਵੀ ਉਹ ਚੱਲ ਕੇ ਆਪਣਾ ਰਾਹ ਲੱਭਦੀ ਹੈ। ਵਿਕਰਮ ਆਪਣਾ ਰਾਹ ਲੱਭਣ ਜਾਣਦਾ ਹੈ ਔਰ ਮੇਰਾ ਆਸ਼ੀਰਵਾਦ ਔਰ ਵਾਹਿਗੁਰੂ ਦਾ ਆਸ਼ੀਰਵਾਦ ਉਹਦੇ ਨਾਲ ਹੈ।
ਬਹੁਤ ਬਹੁਤ ਸ਼ੁਕਰੀਆ। ਤਾਂ ਮੇਰੇ ਨਾਲ ਕਰਮਜੀਤ ਕੌਰ ਚੌਧਰੀ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਦਰਦ ਵੀ ਛਲਕਿਆ ਹੈ ਕਿ ਪਾਰਟੀ ਨੇ ਕਾਫੀ ਲੰਮਾ ਸਮਾਂ ਉਹਨਾਂ ਨੂੰ ਇਗਨੋਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਫੀ ਲੰਮਾ ਸਮਾਂ ਪਾਰਟੀ ਨੂੰ ਦਿੱਤਾ ਸੀਗਾ, ਪਰ ਪਾਰਟੀ ਨੇ ਉਹਨਾਂ ਦੀ ਅਣਦੇਖੀ ਕੀਤੀ, ਅਣਗਹਿਲੀ ਕੀਤੀ ਗਈ, ਜਿਸ ਦੇ ਕਾਰਨ ਉਹ ਨਾਰਾਜ਼ ਸੀ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਹੁਣ ਭਾਜਪਾ ਜੁਆਇਨ ਕਰ ਲਈ ਗਈ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚ ਚੱਡਾ, Punjabi Bulletin, jalandhar.